ਮੁੰਡੇ ਦੇ ਬਾਕੇ ਤੋਂ ਉਦਾਂ ਹੀ ਵੀਡੀਓ ਬਣਾਏਗਾ ਬਣਾਏਗਾ ਵਲੌਗ ਤੇ ਤੇਰੀ ਭੈਣ ਚੁੱਕ ਕੇ ਲੈ ਚੱਲੇ ਆ ਵੀ ਅੱਛ ਮੇਰੀ ਗੱਲ ਸੁਣ ਲੈ ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ ਮੇਰੀ ਗੱਲ ਸੁਣ ਲੈ ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ ਇੱਕ ਹੀ ਤੂੰ ਆਣ ਕੇ ਮਾਫੀ ਮੰਗ ਲੈ ਤੇ ਪੈਰਾਂ 'ਚ ਡੇ ਕੇ ਮਾਫੀ ਮੰਗ ਲੈ ਨਹੀਂ ਤਾਂ ਸਾਨੂੰ ਮੰਗਾਉਣੀ ਆਉਂਦੀ ਊ 2-4 ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਐ ਉਹ ਬਿਲਕੁਲ ਸੱਚ ਐ ਜੋ ਕਿ ਸਾਡਾ ਦੋ ਤਿਰਾਂ ਦਾ ਆਪਸੀ ਰੋਲਾ ਸੀ ਕਿ ਕਿਦਾ ਇੱਕ ਭੈਣ ਨੂੰ ਪੰਜ ਸੱਤਾਂ ਮੁੰਡਿਆਂ ਵੱਲੋਂ ਕਿਡਨਾਪ ਕਰਕੇ ਤੇ ਇੰਟਰਨੈਟ ਤੇ ਵੀਡੀਓ ਪਾਈ ਗਈ ਕਿ ਜੇ ਕਿਸੇ ਦੀ ਹਿੰਮਤ ਹੈ ਗਿਆ ਤੇ ਛਡਾ ਲੋ ਹੈ ਆ ਲੈ ਚਲੇ ਆ ਜਲੰਦਰੀਏ ਜਾ ਕੇ ਆ ਹੈਪੀ ਹੈ ਤੇ ਚੱਕ ਲਈਏ ਜੇ ਹੈਗੇ ਤੇ ਛਡਾ ਲਾ ਇਹ ਆਪਣੀ ਇਸ ਭੈਣ ਦੇ ਨਾਲ ਫੋਨ ਤੇ ਗੱਲਬਾਤ ਹੋਈ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਦੱਸਦੇ ਆ ਕਿ ਕੀ ਕੀ ਭੈਣ ਨੇ ਆਪਣੇ ਨਾਲ ਗੱਲਬਾਤ ਕੀਤੀ ਆ ਤੇ ਕੀ ਕੀ ਉਹਨੇ ਦੱਸਿਆ ਕਿ ਉਹ ਵਾਰਦਾਤ ਕਿੱਦਾਂ ਹੋਈ ਕੀ ਕੀ ਇਹਨਾਂ ਮੁੰਡਿਆਂ ਨੇ ਬਦਸਲੂਕ ਕੀਤੀ ਤੇ ਬਾਅਦ ਵਿੱਚ ਜੋ ਮੁੰਡਿਆਂ ਨਾਲ ਵੀ ਗੱਲਬਾਤ ਹੋਈ ਆ ਆਪਾਂ ਤੁਹਾਨੂੰ ਸਾਰੀ ਉਹ ਵੀਡੀਓ ਦਿਖਾਉਂਦੇ ਆ ਸਭ ਤੋਂ ਪਹਿਲਾਂ ਤੇ ਮੇਰੀ ਭੈਣ ਨੇ ਮੈਨੂੰ ਇਹ ਦੱਸ ਕਿ ਤੂੰ ਹੋਣ ਨੂੰ ਕਿਸੇ ਮੁੰਡਿਆਂ ਦੇ ਕੰਟਰੋਲ 'ਚ ਤਾਂ ਨਹੀਂ ਹੈਗੀ ਮੈਂ ਤੁਹਾਨੂੰ ਇਹ ਦੱਸ ਰਹੀ ਮੈਨੂੰ ਉਹਨਾਂ ਦਾ ਹੀ ਫੋਨ ਮੈਸੇਜ ਆਇਆ ਹੈ ਅੱਛਾ ਇਹ ਵੀਡੀਓ ਬਣਾ ਕੇ ਭਾਗ ਵੀ ਕੀ ਮਤਲਬ ਸਾਡੇ ਕੋਈ ਨਹੀਂ ਕਹਿੰਦੇ ਇਹ ਹੋਰ ਕਿ ਕਬਿਲੋਂ ਅੱਛਾ ਅੱਛਾ ਹੁਣ ਤੁਸੀਂ ਕੀ ਦੇ ਰਹੇ ਹੋ ਹਾਂਜੀ ਤੁਸੀਂ ਸੱਤ ਸੱਤ ਉਹ ਜਿਹੜਾ ਕਿ ਮੁੰਡਾ ਬੈਠਾ ਹੈ ਨਾ 3200 ਵਾਲਾ ਹਾਂਜੀ ਮੈਂ ਜੋ ਉਹੀ ਬੋਲ ਰਹੀ ਹਾਂ ਲੈ ਕੰਸੀ ਕਰਦੇ ਹਾਂ ਓਕੇ ਜੀ ਤੁਸੀਂ ਉਹਨਾਂ ਨੂੰ ਜੀ ਫੋਨਾਂ ਨੂੰ ਛੱਡ ਦਿੰਦੇ ਹੋ ਓਕੇ

ਬਹੁਤ ਉਸ ਟਾਈਮ ਤੇ ਮੈਨੇ 4 ਸਾਲ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਸੀ ਤੇ ਹੁਣ ਕਿ ਕਰ ਮਤਲਬ ਕਿ ਇਹ ਮੇਰੇ ਨਾਲ ਰਿਸ਼ਤੇ ਦੇ ਵਿੱਚ ਰੰਗ ਬਾਜ਼ੂ ਸੀ ਹੋਰ ਵੀ ਬਹੁਤ ਜਗ੍ਹਾ ਤੇ ਮਤਲਬ ਲਾਇਲ ਬਣਾਨੀ ਸੀ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਮੈਨੂੰ ਮਾਰਨਾ ਬੁਤਨਾ ਹੀ ਉਹ ਜੋ ਬਹੁਤ ਬੁਛਾਲ ਮੇਰੇ ਨਾਲ ਸੀ ਮਤਲਬ ਹੁਣ ਤੁਹਾਨੂੰ ਮਜਬੂਰ ਕਰ ਰਿਹਾ ਵਾ ਕਿ ਮੇਰੇ ਨਾਲ ਗੱਲ ਕਰ ਅਸੀਂ ਕਹਿ ਰਹੇ ਹਾਂ ਕਿ ਮਾਇਆ ਕੀ ਜੋ ਹੋ ਗਿਆ ਸੀ ਚਲੋ ਉਸ ਟਾਈਮ ਤੇ ਜੋ ਹੋਇਆ ਠੀਕ ਹੈ ਮੈਂ ਬੋਲ ਰਿਹਾ ਐਤੋਂ ਬੱਸ ਮੈਂ ਇੱਕ ਵੀਡੀਓ ਪਾ ਦੇ ਕਿ ਮੈਨਾਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਮੈਂ ਬਾਹਰ ਇੱਕ ਜੀ ਦੇ ਵਿੱਚ ਚਲਵਾਉਂ ਕਿਆ ਨਹੀਂ ਹੁਣੇ ਬਾਹਰ ਗਿਆ ਕਿਤੇ ਹਾਂ ਜੀ ਇਹ ਮੁੰਡਾ ਬਾਹਰ ਆ ਸਰਵਾਕ ਗਿਆ ਆ ਸਰਵਾਕ ਗਿਆ ਤੇ ਇੱਕ ਇਦਨ ਦੀ ਵੀਡੀਓ ਪੈਣੀ ਇਹ ਵੀਡੀਓ ਕਿਦਨ ਦੀ ਆ ਇਹ ਵੀਡੀਓ ਹੈ ਜੀ ਅੱਜ ਤੋਂ ਵੀਜੀ 1.5 ਸਾਲ ਪੁਰਾਣੀ ਹੈ ਅੱਛਾ 1.5 ਸਾਲ ਪੁਰਾਣੀ ਵੀਡੀਓ ਹੈ ਹਾਂ ਜੀ 1.5 ਸਾਲ ਪੁਰਾਣੀ ਵੀਡੀਓ ਬਸ ਇਹ ਐਵੇਂ ਕਿਸੇ ਨੂੰ ਚੁੱਕ ਕੇ ਵਾਰਨ ਕਰ ਦਿੱਤੀ ਜੀ ਨਹੀਂ ਤੁਸੀਂ ਤੇ ਕਹਿੰਦੇ ਹੁਣ ਦੀ ਗੱਲ ਪੈਣੀ ਹੁਣੇ ਮੈਂ ਤਾਂ ਤვენ ਹੱਗਲ ਹੋਈ ਆ ਵੀ ਮੈਨੂੰ ਇਹਨੇ ਚੱਕ ਕੇ ਲਗਿਆ ਕਿ ਵੀਡੀਓ ਜਬ ਆਇਆ ਉਹ ਇਹ ਵੀ ਵੀਡੀਓ ਪਾਈ ਹੈ ਨਾ ਹਾਂਜੀ ਕਿ ਮੈਂ ਮਸੀ ਦਾ ਭਰਾ ਮੈਂ ਮੇਰੀ ਭੈਣ ਮੀਨਾ ਕੋਲ ਪਰ ਉਹਨੇ ਕੋਲ ਕਰੋ ਹਾਂਜੀ ਉਸ ਕੰਕੀ ਫੇਮੀ ਲੱਗ ਰਿਹਾ ਮੇਰੇ ਮਨ ਵਿੱਚ ਮੀਨਾ ਪਤਾ ਨਹੀਂ ਖਾ ਮੈਂ ਨਾ ਕੋਈ ਕੰਟੈਕਟ ਨਹੀਂ ਕਰ ਰਹੀ ਕੱਲ ਕੀ ਵੀਡੀਓ ਦੇ ਤਰ੍ਹਾਂ ਇਹ ਪੈਨੇ ਗਲਤ ਗੱਲ ਹੈ ਨਾ ਇਸ ਬੰਦੇ ਵਾਸਤੇ ਵੀ ਤਾਂ ਇੱਕ ਲੇਡੀਜ਼ ਨੂੰ ਭਾਵੇਂ ਤੁਸੀਂ ਦੂਜੇ ਜਿਹੜਾ ਨਾ ਭੈਣ ਜਿੱਦਾਂ ਮਰਜੀ ਤੁਸੀਂ ਹੈ ਨਾ ਪਰ ਇੱਜ਼ਤ ਹਰ ਕਿਸੇ ਦੀ ਹੁੰਦੀ ਪੈਨੇ ਸੈਲਫ ਰਿਸਪੈਕਟ ਹਰ ਕਿਸੇ ਦੀ ਹੁੰਦੀ ਆ ਮਤਲਬ ਕਿ ਤੁਹਾਨੂੰ ਇੱਕ ਸਾਦੀ ਟਾਡੀ ਫੋਨ ਲਗਾਓ ਕਿੰਨੇ ਮਤਲਬ ਕਿ ਫੋਨ ਲਗਾਓ ਮੈਂ ਉਹਨੂੰ ਕਾਨਫਰੈਂਸ ਲਾਉਣਾ ਪੈਨੇ ਲੀਲਾ ਕਾਨਫਰੈਂਸ ਹੈ ਤੂੰ ਲੀਲਾ ਕੋਈ ਗੱਲ ਨਹੀਂ ਉਹਨੂੰ ਮਿਲ ਨਹੀਂ ਆਇਆ ਕਿਥੋਂ ਦਾ ਉਹ ਅਲਾਵਲ ਅਲਾਵਲ ਕੋਰ ਜਿਲ੍ਹਾ ਕਿਹੜਾ ਜੀ ਜਿਲ੍ਹਾ अच्छा ਪਿੰਡ ਕਿਹੜਾ ਇਹਦਾ ਇਹ ਕਿਹਨੇ ਲਾਵਲਪੁਰ ਚੱਤਰੀ ਉਹ ਪਿੰਡ ਦਾ ਨਾਂ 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 ਕੀ ਇਹਦਾ ਅਜੇ ਨਾ ਹਾਂ ਦਾ ਸਾਹਿਲ ਕਰੜਾ ਸਾਹਿਲ ਕਰੜਾ ਤੇਰੇ ਫਾਦਰ ਦਾ ਨਾਮ ਰਾਮ ਰਤਨ ਅੱਛਾ ਰਾਮ ਰਤਨ ਨਾਂ ਅੱਛਾ ਠੀਕ ਹੈ ਬਈ ਓਕੇ ਓਕੇ ਪੈਣੀ ਤਿੰਨੀ ਪੈਣੀ ਤੂੰ ਪਹਿਲਾਂ ਦੱਸੋ ਤੁਸੀਂ ਕੀ ਚਾਹੁੰਦੇ ਜੀ ਹੁਣ ਮੈਂ ਤੇ ਤੁਹਾਨੂੰ ਪੁੱਛ ਰਹੀ ਸੀ ਕਿ ਤੁਸੀਂ ਦੱਸੋ ਕਿ ਪੈਣੀ ਆਪਾਂ ਇਸ ਬੰਦੇ ਤੋਂ ਇਸ ਬੰਦੇ ਤੋਂ ਤੇਰੇ ਪੈਰਾਂ 'ਚ ਡਗਾ ਕੇ ਤੇਰੇ ਪੈਰਾਂ 'ਚ ਡਗਾ ਕੇ ਮਾਫੀ ਮੰਗਾਉਣੀ ਆ ਏ ਤੇਰੇ ਪੈਰਾਂ 'ਚ ਡਗਾ ਕੇ ਕਿਉਂਕਿ ਭੈਣੇ ਇੱਕ ਤੁਹਾਡੀ ਕੱਲੀ ਬੇਇੱਜ਼ਤੀ ਨੀ ਆ ਇਹ ਸਾਰੀ ਔਰਤ ਜਾਤ ਦੀ ਬੇਇੱਜ਼ਤੀ ਹੈ ਹਨਾ ਅੱਜ ਇਹਨੇ ਇਹਨੇ ਵੀਡੀਓ ਬਣਾ ਕੇ ਪਾਈ ਆ ਕੱਲ ਨੂੰ ਕੋਈ ਹੋਰ ਵੀਡੀਓ ਬਣਾ ਕੇ ਪਾਊਗਾ ਪਈ ਵੀ ਆ ਦੀ 3 ਚੋਕੜੀ ਦੀ ਭੈਣ ਚੋਕੜੀ ਆ ਤੇ ਆਜੋ ਹਨਾ ਕੋਈ ਗੱਲ ਨਹੀਂ ਤੁਸੀਂ ਇੱਧੇ ਕਾਨਫਰੰਸ ਦੇ ਲਓ ਮੇਰੇ ਨਾਲ ਮੈਂ ਕਰ ਰਿਹਾ ਬਾਰ-ਬਾਰ ਕੋਈ ਗੱਲ ਨਹੀਂ ਤੁਸੀਂ ਇੱਧੇ ਕਾਨਫਰੰਸ ਦੇ ਲਓ ਮੇਰੇ ਨਾਲ ਨੈਟ ਨਹੀਂ ਚੱਲ ਰਿਹਾ ਤੇ ਹਾਂਜੀ ਓਕੇ ਓਕੇ ਕਰਿਓ ਜੀ ओके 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 हेलो हां बी वीडियो बना बना पो डा यार तू मैं लोग चुक के ते एडा वीडियो बना बना पा वहां ये तेरे वास ते चंकी कर तू का पे दस ਕੋਈ ਵੀਰੇ ਇਹ ਤਾਂ ਨਾ ਟੋਪ ਆਪਰੇਟਰ ਹਾਂਜੀ ਬਰੈਂਡਿੰਗ ਬੈਸਿਕ ਨੂੰ ਜਿਵੇਂ ਬਣਾਈ ਆ ਵੈਸੇ ਬਣਾਈ ਆ ਪਰ ਇਹਦਾ ਕੀ ਮੈਸੇਜ ਆਂਦਾ ਦੁਨੀਆ ਨੂੰ ਇਹ ਦੱਸ ਪਹਿਲਾਂ ਮਿਲਿਆ ਕੋਈ ਨਹੀਂ ਪਾਈ ਇਹ ਮੈਂ ਦੱਸਿਆ ਤੁਹਾਨੂੰ ਜਿਹਦੇ ਨਾਲ ਸੀ ਨਾ ਹਾਂਜੀ ਪਹਿਲਾਂ ਸਾਡੇ ਰਾਮਾ ਪਹਿਲਾਂ ਸੀ ਬਹਿਣਾ ਬੜੀਆ ਭਾਈ ਮੇਰੀ ਗੱਲ ਸੁਣ ਮੈਨੂੰ ਸਾਰੀ ਇਨਫਰਮੇਸ਼ਨ ਮਿਲ ਗਈ ਆ ਕੁੜੀ ਨੇ ਵੀ ਦੱਸ ਦਿੱਤਾ ਵਾ ਕਿ ਤੂੰ ਇਹਨੂੰ ਫੰਕਸ਼ਨ ਤੋਂ ਚੱਕਿਆ ਸੀਗਾ ਕੋਈ ਆ ਬਲੌਗ ਨਹੀਂ ਸੀਗਾ ਕੋਈ ਕੁਝ ਨਹੀਂ ਸੀਗਾ ਤੋ ਇਹਨਾਂ ਫੌਂਸ਼ਨ ਤੋਂ ਚੱਕਿਆ ਚੱਕ ਕੇ ਇਹਨੂੰ ਇੱਕ ਸਾਰਾ ਕਿਡਨਾਪ ਕਰਕੇ ਇਹਨੂੰ ਲੈ ਕੇ ਗਿਆ ਤੇ ਤੂੰ ਇੱਕ ਵੈਸੇ ਹੀ ਇੱਕ ਆਪਣੀ ਛੇਕੀ ਮਾਰਨ ਦਾ ਵਾਸਤੇ ਤੋ ਇੱਕ ਵੀਡੀਓ ਬਣਾ ਕੇ ਪਾਈ ਆ ਠੀਕ ਹੈ ਜੀ ਤੂੰ ਮੇਰਾ ਵੀਰ ਜੇ ਤੂੰ ਜਿਹੜੇ ਵੀ ਦੇਸ਼ ਚ ਹੈਗਾ ਨਾ ਮੈਨੂੰ ਸਾਰਾ ਪਤਾ ਵਾ ਕਿੱਥੇ ਹੈਗਾ ਵਾ ਲੋਕੇਸ਼ਨ ਹੈਗੀ ਆ ਸਭ ਕੁਝ ਮੈਨੂੰ ਪਤਾ ਵਾ ਠੀਕ ਹੈ ਜੀ ਤੇਰੇ ਹੀ ਇਸੇ ਚ ਭਲਾ ਮਾਨਸਿਆ ਮੇਰਾ ਵੀਰ ਇਹਦੇ ਪੈਰਾਂ 'ਚ ਡਿੱਗ ਕੇ ਇੱਕ ਆਪ ਦੱਸ ਇਹਦੇ ਇੰਡੀਆ ਆ ਇਹਦੇ ਪੈਰਾਂ 'ਚ ਡੇਕੇ ਮਾਫੀ ਮੰਗ ਤੋ ਵੀ ਇੱਕ ਵੀਡੀਓ ਬਣਾ ਕੇ ਪਾ ਸੰਗ ਤੈਨੂੰ ਇਦਾਂ ਹੀ ਹਾਂ ਜੇ ਤੇ ਜੇ ਤੇ ਪਿਆਰ ਨਾ ਪਾਦੇਗਾ ਵੀਰ ਮੈਂ ਤੇਰਾ ਉਦਾਂ ਕੋਈ ਦੁਸ਼ਮਣ ਨਹੀਂ ਸੀਗਾ ਮੇਰੀ ਤੋਂ ਹੀ ਤੇਰਾ ਕੋਈ ਵੱਟ ਬੰਨੇ ਦਾ ਰੋਲਾ ਨਹੀਂ ਆ ਠੀਕ ਆ ਪਰ ਤੇਰਾ ਮੈਸੇਜ ਸਾਰੀ ਔਰਤ ਜਾਤ ਨੂੰ ਇਕੱਠਾ ਦਾ ਚੈਲੰਜ ਕਰ ਰਿਹਾ ਸੀ ਤੇਰਾ ਮੈਸੇਜ ਉਹ ਸਾਰੇ ਭੈਣਾਂ ਦੇ ਭਰਾਵਾਂ ਨੂੰ ਚੈਲੰਜ ਕਰਦਾ ਸੀ ਇੱਕ ਪਵਿੱਤਰ ਰਿਸ਼ਤੇ ਨੂੰ ਚੈਲੰਜ ਕਰ ਰਿਹਾ ਸੀ ਆ ਜਾਓ ਇਹਦੇ ਭਰਾਵਾਂ ਨੂੰ ਕਹਿ ਰਹੇ ਆ ਵੀ ਆ ਜਾਓ ਜੇ ਸ਼ਰਾਬ ਦੇ ਛੜਾ ਲੋ ਉਹ ਵਕਰੀ ਗੱਲ ਹੈ ਨਾ ਪਰ ਕਿਸੇ ਨੂੰ ਐਦਾਂ ਵੀਡੀਓ ਬਣਾ ਕੇ ਪਾਉਣੀ ਹੈ ਨਾ ਤੁਸੀਂ ਕਿਹਾ ਤੁਸੀਂ ਖੁਦ ਕਿਹਾ ਕਿ ਵੀ ਜੀ ਨੇ ਤੁਸੀਂ ਖੁਦ ਕਿਹਾ ਬਹੁਤ ਅਰਥੀ ਫੀਲ ਹੋਇਆ ਹਾਂਜੀ ਸੱਚ ਕੱਲ ਦਾ ਦੱਸਾ ਤੇ ਇੱਕ ਵਾਰ ਦੀ ਗੱਲ ਨਹੀਂ ਸੀ ਦੋ ਤਿੰਨ ਵਾਰ ਇਹ ਤੁਸੀਂ ਤੁਸੀਂ ਬਹੁਤ ਵੀਡੀਓ ਇੱਕ ਵਾਰ ਦੀ ਵਾਇਰਲ ਅੱਛਾ ਅੱਛਾ ਦੋ ਤਿੰਨ ਵਾਰ ਇਹਨੇ ਚਾਂਸ ਕੀਤਾ ਇਦਾਂ ਹਾਂਜੀ ਨਹੀਂ ਮਤਲਬ ਇਸ ਤਰ੍ਹਾਂ ਫੰਕਸ਼ਨ ਤੇ ਪਰੇਸ਼ਾਨ ਕਰਤ ਹੋਣਾ ਕੰਮ ओके ਦੋ ਤਿੰਨ ਵਾਰ ਇਹ ਚਾਂਸ ਹੋ ਰਿਹਾ ਅੱਛਾ ਉਹੀ ਫੰਕਸ਼ਨਾਂ ਤੇ ਜਿੱਥੇ ਤੁਸੀਂ ਜਾਂਦੇ ਉੱਥੇ ਤਾਂ ਜਾ ਕੇ ਪਰੇਸ਼ਾਨ ਕਰਦਾ ਸੀਗਾ ਨਹੀਂ ਤੇਰੀ ਭਰਾਵਾ ਤੇਰੀ ਵੀਡੀਓ ਵੇਖ ਕੇ ਹਰ ਇੱਕ ਕੁੜੀ ਨੂੰ ਇੱਕ ਮਾਂ ਚ ਡਰ ਬਹਿ ਗਿਆ ਵਾ ਕਈਆਂ ਪਹਿਣਾ ਦੇ ਮੈਨੂੰ ਫੋਨ ਆਇਆ ਕਿ ਵੀਰੇ ਇਹ ਇਦਾਂ ਦੇ ਫਿਰ ਅਸੀਂ ਸੇਫ ਹੀ ਨਹੀਂ ਹੈਗਾ ਕਿਤੇ ਪੰਜਾਬ 'ਚ ਹੀ ਨਹੀਂ ਸੇਫ ਹੈਗਾ ਠੀਕ ਹੈ ਨਾ ਮੇਰੇ ਵੀਰ ਮੇਰਾ ਭਰਾ ਇੰਡੀਆ ਆ ਆਪ ਦੱਸ ਅਸੀਂ ਜਿੱਥੇ ਕਹਿਗਾ ਹੀ ਉੱਥੇ ਆਵਾਂਗੇ ਇਹਦੇ ਪੈਰਾਂ 'ਚ ਡੇ ਕੇ ਮਾਫੀ ਮੰਗ ਤੇਰਾ ਛੜਗਾਰਾ ਤਾਦ ਹੋ ਨਹੀਂ ਮੇਰੀ ਪਤਾ ਕੀ ਕਿ ਕਰ ਸਕਦਾ ਵੀ ਚੱਕਰ ਵਿਧੀ ਅਸੀਂ ਦੇਖ ਲਿਆ ਵਾ ਮੇਰੀ ਗੱਲ ਕੁੜੀਆਂ ਮੇਰੀ ਗੱਲ ਵੀਰੇ ਨਿੱਕੀਆਂ ਨਿੱਕੀਆਂ ਧੀਆ ਪਹਿਣਾ ਅੱਗੇ ਇੰਨੀਆਂ ਡਰੀਆਂ ਪਈਆਂ ਵਾ ਵੀ ਜੋਸ਼ ਮਾ ਚੱਲ ਜਾਵਾ ਤੇਰੀ ਵੀਡੀਓ ਵੇਖ ਕੇ ਕੇ ਜੀ ਕਰੂਤੀ ਪੈਂਦਾ ਕਰੂ ਬਾਹਰ ਨਿਕਲਦਾ ਕੋਈ ਧੀ ਪੈਂਡ ਕਰੂ ਬਾਹਰ ਨਿਕਲੂਗੀ ਬੰਦੇ ਦਾ ਪੁੱਤ ਬਣ ਕੇ ਤੈਨੂੰ ਮੈਂ ਪਿਆਰ ਨਾਲ ਮੇਰੀ ਗੱਲ ਸੁਣ ਲੈ ਮੇਰੀ ਗੱਲ ਸੁਣ ਲੈ ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਕੇ ਪਿਆਰ ਨਾਲ ਤੈਨੂੰ ਆਂਦਾ ਮੈਨੂੰ ਪਤਾ ਲੱਗ ਗਿਆ ਵਾ ਤੂੰ ਕਿੱਡੀ ਥੜੀ ਜਿਹੜੇ ਗੈਂਗ ਵਾ ਸਾਰੇ ਦਾ ਪਤਾ ਲੱਗ ਗਿਆ ਮੈਨੂੰ ਠੀਕ ਹੈ ਜੀ ਇੱਕ ਚੌਧੀਆਂ ਘੰਟੇ ਤੋਂ ਪਹਿਲਾਂ ਪਹਿਲੇ ਠੀਕ ਆ ਖਾਲਸੇ ਦੇ ਅੱਗੇ ਕੋਈ ਗੈਂਗ ਨਹੀਂ ਟਿਕਦਾ ਇੱਕ ਗੱਲ ਤੈਨੂੰ ਦੱਸ ਦਾਂ ਤੇ ਇਹ ਗੱਲ ਤੈਨੂੰ ਵੀ ਪਤਾ ਹੀ ਠੀਕ ਹੈ ਨਾ ਜਿੱਡਾ ਮਰਜੀ ਤੂੰ ਗੈਂਗਸਟਰ ਹੋਵੇਂਗਾ ਖਾਲਸੇ ਲੱਗੇ ਨਹੀਂ ਟੁੱਟਿਕਣਾ ਮੈਨੇ ਇਕੱਲੀ ਤੇਰੀ ਗੱਲ ਨਹੀਂ ਆਈ ਇਹ ਹਰ ਔਰਤ ਜਿੰਨੇ ਜਿੰਨੇ ਵੀਡੀਓ ਦੇਖਿਆ ਹਰ ਔਰਤ ਦੇ ਮਨ ਚ ਡਰ ਪਿਆ ਵਾ ਇਹ ਅੱਜ ਕੱਲ੍ਹ ਕੁੜੀਆਂ ਸ਼ਹਿਰਾਂ ਮੇ ਚੱਕ ਕੇ ਤੇ ਵੀਡੀਓ ਬਣਾਉਂਦੇ ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ ਨਹੀਂ ਤੇ ਜਿੱਥੇ ਤੂੰ ਹੈਗਾ ਨਾ ਮੈਂ ਜਿੱਥੇ ਤੂੰ ਹੈਗਾ ਮੈਂ ਤੈਨੂੰ ਉੱਥੇ ਪਹੁੰਚ ਜਾਊਂਗਾ ਤੇਰੇ ਕੋਲ ਮੈਂ ਤੇਰੀਆਂ ਫੋਟੋਆਂ ਸਾਰੀਆਂ ਤੇਰੀਆਂ ਆਈਡੀਆ ਸਾਰੀਆਂ ਮੇਰੇ ਕੋਲ ਆਂਗਾ ਹੁਣੇ ਮੈਂ ਫੋਟੋਆਂ ਵਾਇਰਲ ਕਰ ਦਿੱਤੀਆਂ ਨਾ ਤੇਰੀਆਂ ਪੂਰੀਆਂ ਕੰਪਲੀਟ ਤੇਰਾ ਐਡਰੈਸ ਵਾਇਰਲ ਕਰ ਦਿੱਤਾ ਸਭ ਕੁਝ ਤੇ ਤੇਰਾ ਤੂੰ ਭੂਗ ਦੇ ਤੇਰੇ ਕੋਲ ਆਉਣੀ ਸਾਰੇ ਜਾਣੇ ਬੰਦੇ ਦਾ ਪੁੱਤ ਬਣ ਕੇ ਆਪ ਵੀਡੀਓ ਬਣਾ ਕੇ ਪਾ ਦੇ ਜਾਂ ਇਥੋਂ ਵੀ ਮੈਂ ਮਾਫੀ ਮੰਗਦਾ ਇਸ ਭੈਣ ਤੋਂ ਠੀਕ ਹੈ ਜੀ ਮੈਂ ਇੱਕ ਗਲਤੀ ਕੀਤੀ ਹੈ ਔਰਤ ਜਾਤ ਤੋਂ ਸਾਰੀ ਤੋਂ ਮੈਂ ਮਾਫੀ ਮੰਗਦਾ ਕੀ ਕੀ ਵਲੌਗ ਬਣਾਉਣ ਦੇ ਹਾਂ ਠੀਕ ਹੈ ਜੀ ਪਰ ਵਲੌਗ ਵਲੌਗ ਤੇਰਾ ਕੋਈ ਨਹੀਂ ਸੀਗਾ ਤੂੰ ਕੁੜੀ ਨੂੰ ਚੁੱਕ ਕੇ ਇੱਕ ਫੰਕਸ਼ਨ ਤੋਂ ਚੁੱਕਣਾ ਕੋਈ ਵਲੌਗ ਹੁੰਦਾ ਵਾ ਫੰਕਸ਼ਨ ਤੋਂ ਜ਼ਬਰਦਸਤੀ ਚੁੱਕ ਕੇ ਕਰਨਾ ਐਪ ਕਰਕੇ ਤੇ ਗੱਡੀ 'ਚ ਭਾ ਕੇ ਮੁੰਡਿਆਂ ਦੇ ਤੂੰ ਆਪਣੀ ਭੈਣ ਨੂੰ ਮੁੰਡਿਆਂ ਦੇ ਵਿਚਕਾਰ ਬਾਏਂਗਾ ਬਣਾ ਕੇ ਬਾ ਕੇ ਮੁੰਡਿਆਂ ਦੇ ਵਿਚਕਾਰ ਬਾ ਕੇ ਮੇਰੀ ਗੱਲ ਸੁਣ ਬਾਅਦ ਦੀ ਗੱਲ ਹੈ ਮੁੰਡਿਆਂ ਦੇ ਵਿਚਕਾਰ ਬਾ ਕੇ ਤੇ ਤੂੰ ਆਪਦੀ ਭੈਣ ਨੂੰ ਵੀਡੀਓ ਬਣਾ ਕੇ ਪਾਏਂਗਾ ਇੱਕ ਇਦਾਂ ਦੀ ਬੈਂਗਾ ਵੀਡੀਓ ਬਣਾ ਕੇ ਹਾਂ ਮੁੰਡੇ ਉਹਨਾਂ ਨੇ ਨਹੀਂ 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 ਵਾਇਰਲ ਕਰਨ ਦੀ ਵੱਖਰੀ ਗੱਲ ਆ ਵਾਇਰਲ ਕਰਨ ਦੀ ਵੱਖਰੀ ਗੱਲ ਬਣਾਈ ਤਾਂ ਕੀ ਸੀ ਨਾ ਬਣਾਈਆਂ ਤੇ ਤਾਰੀ ਵਾਇਰਲ ਹੋਈ ਆ ਤੂੰ ਵੀਡੀਓ ਬਣਾਈਆਂ ਤੇ ਵਾਇਰਲ ਹੋਈ ਆ ਤੂੰ ਆਪਦੀ ਭੈਣ ਦੀ ਇਦਾਂ ਵੀਡੀਓ ਬਣਾ ਕੇ ਮੁੰਡਿਆਂ ਹਾਲਾਂਕਿ ਤੇਰੀ ਭੈਣ ਮੇਰੀ ਭੈਣ ਉਹਦਾ ਕੋਈ ਕਸੂਰ ਨਹੀਂ ਆ ਪਰ ਆਪਣੀ ਭੈਣ ਨੂੰ ਇਦਾਂ ਮੁੰਡਿਆਂ ਚ ਪਾ ਕੇ ਉਹਦੀ ਵੀਡੀਓ ਵਾਇਰਲ ਕਰੇਗਾ ਨੈਟ ਤੇ ਪਹੇਂਗਾ ਜਾਂ ਉਦਾਂ ਮੁੰਡੇ ਦੇ ਭਾ ਕੇ ਤੇ ਉਦਾਂ ਹੀ ਵੀਡੀਓ ਬਣਾਏਗਾ ਬਣਾਏਗਾ ਵਲੌਗ ਤੇ ਤੇਰੀ ਭੈਣ ਚੁੱਕ ਕੇ ਲੈ ਚੱਲੇ ਆ ਵੇ ਅੱਤ ਮੇਰੀ ਗੱਸਲਾ ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ ਮੇਰੀ ਗੱਸਲਾ ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ ਇੱਕ ਹੀ ਤੂੰ ਆਣ ਕੇ ਮਾਫੀ ਮੰਗ ਲੈ ਤੇ ਪੈਰਾਂ 'ਚ ਡੇ ਕੇ ਮਾਫੀ ਮੰਗ ਲੈ ਨਹੀਂ ਤਾਂ ਸਾਨੂੰ ਮੰਗਾਉਣੀ ਆਉਂਦੀ ਹੂ ਧੰਨਵਾਦ ਵੀ ਤੇਰਾ ਮੈਂ ਤਾਂ ਤੋ ਕੁਝ ਨਹੀਂ ਨਕਲਾਂ ਦਾ ਪ੍ਰੋਗਰਾਮ ਕਰਦੇ ਆਂ ਹਾਂਜੀ ਸੇ ਤੁਹਾਨੂੰ ਇਹ ਮੈਨੂੰ ਸਾਰਾ ਦੱਸਿਆ ਵਾ ਕਿ ਮੈਂ ਪ੍ਰੋਗਰਾਮ ਤੇ ਹਾਂ ਇਹਨੇ ਮੈਨੂੰ ਪ੍ਰੋਗਰਾਮ ਤੋਂ ਚੱਕਿਆ ਚੱਕਿਆ ਇਹਨੇ ਜ਼ਬਰਦਸਤੀ ਆ ਮੈਨੂੰ ਬਲੈਕਮੇਲ ਕੀਤਾ ਮੈਨੂੰ ਗੱਡੀ ਚ ਭਾਇਆ ਠੀਕ ਆ ਬੇੜੀਆਂ ਦੇ ਦੱਸਦੇ ਬੇ ਆ ਨਾ ਕਿ ਲੜਕੀ ਆ ਇਹ ਕਿ ਮੈਨੂੰ ਪਤਾ ਵਾ ਇਹ ਭੈਣ ਦੂਜੀ ਆ ਮਤਲਬ ਜਿਹੜੀ ਹਨਾ ਹੁੰਦੀ ਅੱਜਕੱਲ ਦੂਜੀ ਹੈ ਨਾ ਤੇਰੇ ਮੰਤਵਾ ਕਿ ਮੰਤਵਾ ਮੰਤਵਾ ਮੈਨੂੰ ਪਤਾ ਮੈਨੂੰ ਅੱਧੇ ਘੰਟੇ ਬਾਅਦ ਹੀ ਪਤਾ ਲੱਗੇ ਹੈ ਮੰਤਵਾ ਭੈਣ ਠੀਕ ਆ ਉਹ ਵਕ ਮੰਤਾਂ ਦੀ ਕੋਈ ਇਤਨੀ ਪਹਿਲਾਂ ਇਹ ਦੱਸ ਮੈਨੂੰ ਮੈਂ ਇੱਕ ਗੱਲ ਦਾ ਜਵਾਬ ਦੇ ਮਨਤਾ ਦੀ ਇਤਨੀ ਹੁੰਦੀ ਇਹ ਯਾਰ ਰਿਲੇਸ਼ਨ ਪਹਿਲਾਂ ਸੀਗਾ ਹਨਾ ਚੱਲ ਜੇ ਰਿਲੇਸ਼ਨ ਆ ਤੇ ਤੂੰ ਚੋਰ ਤੇ ਜਾਦੂ ਚੈਲੰਜ ਹੀ ਕਰੇਗਾ ਐਦਾਂ ਵੀ ਤੁਹਾਡੀ ਭੈਣ ਮੈਂ ਚੋਕੇ ਲੈ ਚੱਲਿਆ ਵਾ ਇਹ ਅਸਲ ਬਾਕੀ ਆ ਵਾ ਯਾਰ ਮੈਂ ਤੇਰੇ ਨਾਲ ਬਹੁਤੇ ਗੱਲਾਂ ਨਹੀਂ ਕਰਨੀਆਂ ਜਿੱਦਾਂ ਇਹ ਵੀਡੀਓ ਬਣਾ ਕੇ ਪਾਈ ਆ ਨਾ ਉਦਾਂ ਹਾਂ ਭੈਣ ਬੋਲ ਤੇਰਾ ਨੰਬਰ ਮੇਰੇ ਕੋਲ ਆ ਗਿਆ ਵਾ ਸਲਵਾਈਕਿਆ ਦੇ ਵਿੱਚ ਨੂੰ ਪਤਾ ਤੇਰੇ ਨੰਬਰ ਤੋਂ ਤੇਰਾ ਸਲਵਾਈਕਿਆ ਦਾ ਨੰਬਰ ਆ ਤੇਰੇ ਨੰਬਰ ਤੋਂ ਤੇਰਾ ਐਡਰੈਸ ਪਤਾ ਕਰਨਾ ਬਹੁਤ ਹੀ ਟਾਈਮ ਨਹੀਂ ਲੱਗਦਾ ਬੈਸੀ ਦੇ ਵਿੱਚ 10 ਮਿੰਟਾਂ ਤੇਰਾ ਮੈਂ ਐਡਰੈਸ ਪਤਾ ਕਰ ਸਕਦਾ ਵਾਂ ਇੰਦੀ ਗੱਲ ਨਹੀਂ ਚਾਹੁੰਦਾ ਜੀ ਜੋ ਇੱਕ 2-4 ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ ਉਹ ਬਿਲਕੁਲ ਸੱਚ ਹੈ ਤੇ ਮੈਂ ਦੱਸਣਾ ਚਾਹੁੰਦਾ ਕਿ ਉਹ ਵੀਡੀਓ 2 ਸਾਲ ਪੁਰਾਣੀ ਹੈ ਕਿਉਂਕਿ ਸਾਡਾ ਦੋ ਤੇਰਾ ਦਾ ਆਪਸੀ ਰੋਲਾ ਸੀ ਜੋ ਕਿ ਵੀਡੀਓ ਦੇ ਵਿੱਚ ਦੱਸ ਰਿਹਾ ਉਹ ਇੱਕ ਲੜਕੀ ਹੈ ਇਹ ਮੈਂ ਦੱਸਣਾ ਚਾਹੁੰਦਾ ਕਿ ਉਹ ਲੜਕੀ ਨਹੀਂ ਹੈ ਉਹ ਇੱਕ ਮਹੰਤਾ ਹੈ ਉਸ ਦਾ ਨਾਮ ਆਇਆ ਹੈ ਕਿਸੇ ਸ਼ਰਾਰਤੀ ਅੰਸਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਔਰ ਮੈਂ ਮਾਇਆ ਬਾਬਾ ਜੀ ਤੋਂ ਮਾਫੀ ਮੰਗਦਾ ਹਾਂ